ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਆਪਣਾ Rana Sandhu yaar punjabi ਆਪਣਾ ਚੈਨਲ ਹੈ, YouTube channel, like, share, comment ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਚਰਚਾ, ਡਿਬੇਟ ਕੰਟੀਨਿਊ ਡੇਲੀ ਕਰਦੇ ਰਹਿੰਦੇ ਆ। ਦਾਸ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ। ਅੱਜ ਆਪਾਂ ਕਰਾਂਗੇ ਵੀ ਪ੍ਰੈਜ਼ੈਂਟ ਟਾਈਮ ਦੀ ਵੀ ਬਹੁਤ ਹੜ੍ਹਾਂ ਦੀ ਸਥਿਤੀ ਪੰਜਾਬ 'ਚ ਆ ਰਹੀ ਹੈ। ਡੇਲੀ ਕੰਟੀਨਿਊ ਮੀਂਹ ਪੈ ਰਹੇ ਨੇ, ਕਦੀ ਇੱਕੋ ਦਮ ਮੀਂਹ ਆਉਂਦਾ, ਕਦੀ ਘੱਟ ਜਾਂਦਾ ਵਾ। ਬਹੁਤ ਵੱਡੀ ਪ੍ਰੋਬਲਮ, ਕਿਉਂਕਿ ਸੜਕਾਂ ਟੁੱਟ ਰਹੀਆਂ ਨੇ, ਹਨਾ। ਕੋਈ ਸੀਵਰੇਜ ਦਾ ਪਤਾ ਨਹੀਂ ਲੱਗਦਾ, ਕੋਈ ਮੋਟਰ ਗੱਡੀ, ਕੋਈ ਕੋਈ ਕਈ ਤੇ ਸੀਵਰੇਜ ਖੁੱਲ੍ਹੇ ਹੁੰਦੇ, ਉੱਤੇ ਢੱਕਣ ਨਹੀਂ ਹੁੰਦੇ। ਬਹੁਤ ਪ੍ਰੋਬਲਮ ਆ ਰਹੀ ਆਉਣ ਜਾਣ 'ਚ, ਟਰੈਵਲ 'ਚ ਪ੍ਰੋਬਲਮ ਆ ਰਹੀ ਹੈ, ਹਨਾ, ਮੁਸਾਫਿਰਾਂ ਨੂੰ। ਕੋਈ ਕੁੱਲੂ ਮਨਾਲੀ, ਜੰਮੂ ਕਸ਼ਮੀਰ, ਕੋਈ ਡਲਹੌਜੀ ਘੁੰਮਣ ਜਾ ਰਿਹਾ, ਕੋਈ ਲੈਂਡਸਲਾਈਡ ਹੋ ਰਹੀ ਆ, ਹਨਾ, ਪਹਾੜਾਂ 'ਚ, ਮਤਲਬ ਉੱਤੋਂ ਪਹਾੜ ਆ ਜਾਂਦੇ ਨੇ ਤਾਂ ਸੜਕ ਟੁੱਟ ਜਾਂਦੀ, ਤਾਂ ਬੜੀ ਮੁਸ਼ਕਲ ਹੋ ਰਹੀ ਹੈ। ਹੁਣ ਹਰੀਕੇ ਦਰਿਆ ਬਹੁਤ, ਮੈਂ ਕੱਲ੍ਹ ਦੇਖ ਕੇ ਆਇਆ, ਹਰੀਕੇ ਦਰਿਆ ਦੇ ਸਾਰਾ ਪਾਣੀ ਖੋਲ੍ਹ ਦਿੱਤਾ, ਜੋ ਬਿਆਸ ਨਾਲ ਜੋ ਵੀ ਛੇ ਪੰਜ ਦਰਿਆ ਲੱਗਦੇ ਨੇ ਹਰੀਕੇ ਵੱਲ ਨੂੰ, ਕੋਈ ਪੰਜਾਂ ਦਰਿਆਵਾਂ ਦੀ ਪੰਜਾਬ ਬਹੁਤ, ਕਿਉਂਕਿ ਬੂਟੀ ਆ ਰਹੀ ਪਿੱਛੋਂ, ਗਾਵਾਂ ਮੱਝਾਂ ਆ ਰਹੀਆਂ ਨੇ ਰੁੜ ਕੇ, ਹਨਾ, ਬੰਦਿਆਂ ਦਾ ਪਤਾ ਨਹੀਂ, ਬਹੁਤ ਪਾਣੀ ਆ ਰਿਹਾ ਵਾ। ਹੁਣ ਵੇਖੋ ਸੁਲਤਾਨਪੁਰ ਵਾਲੀ ਸਾਈਡ, ਸੁਲਤਾਨਪੁਰ ਲੋਧੀ ਆਪਣੇ ਇੱਧਰਲੀ ਸਾਈਡ ਗੋਇੰਦਵਾਲ ਵਾਲੀ, ਉੱਧਰ ਬੰਨ੍ਹ ਟੁੱਟ ਰਹੇ ਨੇ ਲੋਕਾਂ ਦੀਆਂ ਪੈਲੀਆਂ, ਕਿਉਂਕਿ ਹੁਣ ਤੁਹਾਨੂੰ ਪਤਾ ਝੋਨਾ ਲਾ ਝੋਨਾ ਕਣਕ ਦਾ ਸੀਜ਼ਨ ਡੁੱਬ ਰਿਹਾ ਵਾ ਅਤੇ ਬੜੀ ਮੁਸ਼ਕਿਲ ਆ ਰਹੀ ਆ। ਅਤੇ ਵੀ ਸਰਕਾਰ ਨੂੰ ਵੀ ਬੇਨਤੀ ਵੀ ਹੁਣ ਆਪਣੀਆਂ ਜਿਹੜੀਆਂ ਐਨ ਜੀ ਓ ਬਣੀਆਂ ਵਾ, ਖਾਲਸਾ ਏਡ ਹੋ ਗਈ, ਹੈ ਨਾ, ਇੱਦਾਂ ਦੀਆਂ, ਉਹ ਜਿੱਦਾਂ ਹੜ੍ਹਾਂ ਪੀੜਤ ਜਿੱਦਾਂ ਉੱਤਰਾਖੰਡ 'ਚ ਹੋਈ ਸੀ, ਇੱਧਰ ਜਦੋਂ ਅਫਗਾਨਿਸਤਾਨ ਵਾਲੇ ਹੋ, ਤਿੱਬਤ ਵੱਲ ਹੁੰਦੀ, ਉਹ ਆਪਣੇ ਜਾਂਦੇ ਉੱਧਰ, ਕਿਉਂਕਿ ਇਹ ਜਿਹੜੇ ਆਪਣੇ ਐਨ ਆਰ ਆਈ ਵੀਰ, ਇਹ ਆਪਾਂ ਨੂੰ ਡੋਨੇਟ ਕਰਦੇ ਰਹਿੰਦੇ ਹਰ ਮਹੀਨੇ, ਹਰ ਮੰਥ ਇਹ ਮਨੀ ਪਾਉਂਦੇ ਨੇ, ਪੈਸਾ ਪਾਉਂਦੇ ਨੇ ਐਨ ਆਰ ਆਈ ਵੀਰ ਪੰਜਾਬੀ। ਇਹਨਾਂ ਦੀ ਚੜ੍ਹਦੀ ਕਲਾ ਸੁੱਖ ਮੰਗਿਆ ਕਰੋ, ਜਿਹੜੇ ਡੇਲੀ ਇੱਕ ਇੱਕ ਦਿਨ ਦਾ ਇੱਕ ਇੱਕ ਡੋਲਰ, ਇੱਕ ਇੱਕ ਦੋ ਦੋ ਰੁਪਈਏ ਕੱਢਦੇ ਨੇ, ਕਿਉਂਕਿ ਇਹ ਜਦੋਂ ਇਕੱਠਾ ਹੋ ਜਾਂਦਾ ਨਾ ਬਜਟ, ਫਿਰ ਕੋਈ ਹੜ੍ਹ ਮੁਸੀਬਤ ਆਈ, ਕੋਈ ਮਤਲਬ ਕੋਈ ਕਾਲ ਪੈ ਗਿਆ, ਹੈ ਨਾ, ਕੋਈ ਕਰੋਨਾ ਜਦੋਂ ਵੇਖੋ ਕਾਲ ਪਿਆ ਸੀ ਅਤੇ ਖਾਲਸਾ ਏਡ ਵਾਲੇ ਇਹ ਸਿੱਖ ਹੀ ਅੱਗੇ ਹੁੰਦਾ। ਜਦੋਂ ਵੀ ਕੋਈ ਅਫਗਾਨਿਸਤਾਨ 'ਚ, ਇੱਧਰ ਉੱਤਰਾਖੰਡ ਵਾਲੀ, ਜਦੋਂ ਆਪਣੀ ਯੂਪੀ ਵਾਲੀ, ਹਿਮਾਚਲ ਵਾਲੀ ਸਾਈਡ ਵੇਖੋ ਕਿੰਨਾ ਲੈਂਡਸਲਾਈਡ ਹੋ ਰਹੀ, ਕਿੰਨਾ ਬੱਦਲ ਹਵਾਈ ਫਟ ਰਹੇ ਨੇ, ਹੈ ਨਾ, ਬੜਾ ਮੁਸ਼ਕਿਲ। ਹਰੀਕੇ ਦਰਿਆ ਸਾਡੇ ਲਾਗੇ ਇੱਥੋਂ ਵੀਹ ਪੱਚੀ ਕਿਲੋਮੀਟਰ ਆ, ਪਾਣੀ ਬਹੁਤ ਆ ਰਿਹਾ, ਬੂਟੀ ਆ ਰਹੀ ਆ, ਡੰਗਰ ਲੁੜ ਕੇ ਆ ਰਹੇ ਨੇ, ਹੈ ਨਾ। ਅਤੇ ਪਿਛਲੀ ਵਾਰੀ ਅੱਜ ਤੋਂ ਦੋ ਮੇਰੇ ਹਿਸਾਬ ਨਾਲ ਡੇਢ ਦੋ ਸਾਲ ਪਹਿਲਾਂ ਆਪਣੇ ਇਹਦੇ ਹਰੀਕੇ ਦੇ ਪਾਣੀ ਟੁੱਟ ਗਿਆ ਸੀ ਅਤੇ ਸਰਕਾਰ ਬਾਅਦ 'ਚੋਂ ਆਈ ਅਤੇ ਬਾਬੇ ਹੁਣ ਵੇਖੋ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਆ, ਉਹ ਸਾਡੇ ਸੰਤ ਮਹਾਂਪੁਰਸ਼ ਕਰ ਰਹੇ ਨੇ, ਹੈ ਨਾ। ਉਹ ਗੜ੍ਹ ਸ਼ੰਕਰ ਨਵਾਂ ਸ਼ਹਿਰ ਵਾਲੀ ਜਿਹੜੀ ਅਨੰਦਪੁਰ ਸਾਹਿਬ ਨੂੰ ਜਾਂਦੀ ਸੜਕ, ਉਹ ਸਾਰੀ ਬਾਬਿਆਂ ਨੇ ਬਣਾਈ, ਪਤਾ ਨਹੀਂ ਪੰਜ ਦਸ ਕਰੋੜ ਦੀ ਬਾਬਿਆਂ ਨੇ ਬਣਾਈ। ਹੁਣ ਇੱਥੇ ਬਾਬਾ ਸਰਹਾਲੀ ਸਾਹਿਬ ਸੇਵਕਪੁਰੀ ਗੁਰਪੁਰੀ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਹੈ ਨਾ, ਬਾਬਾ ਹਾਕਮ ਸਿੰਘ ਹੋਣੀ, ਇਹਨਾਂ ਜਦੋਂ ਹਰੀਕੇ ਲਾਗੇ ਬੰਨ੍ਹ ਟੁੱਟਾ ਸੀ, ਚਾਲੀ ਪੰਜਾਹ ਪਿੰਡਾਂ ਰੁੜ ਗਏ ਸੀ, ਪਾਣੀ ਆ ਗਿਆ ਸੀ ਘਰਾਂ 'ਚ। ਇਹਨਾਂ ਦਿਨ ਰਾਤ ਕਰਕੇ, ਮੈਂ ਆਪਣੇ ਅੱਖੀਂ ਫੇਸ ਟੂ ਫੇਸ ਵੇਖਿਆ, ਦਿਨ ਰਾਤ ਬਾਬਿਆਂ ਨੇ, ਤੁਸੀਂ ਮ- ਮੰਨਣਾ ਨਹੀਂ, ਹਰੀਕੇ ਵਾਲੀ ਜਿਹੜੀ ਮੰਡੀ ਆ, ਇੰਨੀ ਇੰਨੀਆਂ ਵੱਡੀਆਂ ਪੋਪਲਾਈਨਾਂ, ਵੱਡੀਆਂ ਕਰੇਨਾਂ, ਜੇ ਸੀ ਬੀ ਆ ਗਈਆਂ, ਇੰਨੀ ਟਰਾਲੀ, ਟਰੈਕਟਰ ਟਰਾਲੀ ਆ ਗਏ ਇਹਨਾਂ ਪਿੰਡਾਂ 'ਚੋਂ ਵੀ ਲਾਈਨ ਲਾਉਣੀ ਪਈ, ਜਿੱਦਾਂ ਆਪਣੇ ਸਪੈਸ਼ਲਾਂ ਦੇ ਗੋਦਾਮਾਂ ਟਰੱਕਾਂ ਦੀ ਲਾਈਨ ਨਹੀਂ ਲੱਗੀ ਹੁੰਦੀ ਸੜਕਾਂ 'ਤੇ, ਇੰਨੀ ਲਾਈਨ ਲੱਗ ਗਈ, ਲੋਕੀ ਦਿਨ ਰਾਤ ਨਹੀਂ ਵੇਂਹਦੇ ਵੀ ਸੌਂਦੇ ਨਹੀਂ, ਵੀ ਇੰਨਾ ਮਿੱਟੀ ਆ ਗਈ ਸੀ, ਪਤਾ ਨਹੀਂ ਕਿੱਧਰੋਂ ਕਿਰਪਾ ਮਹਾਰਾਜ ਦੀ ਇਹ ਪੰਜਾਬ ਨੂੰ ਵੀ ਲੰਗਰ। ਅਤੇ ਜਦੋਂ ਕੋਈ ਬਾੜ ਪੀੜਤ ਆ, ਕੋਈ ਹੜ੍ਹਾਂ ਪੀੜਤ, ਸਭ ਤੋਂ ਅੱਗੇ ਟੋ ਦੋ ਪਰਸੈਂਟ ਉੱਤਾ ਆਪਾਂ, ਪਰ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਜਿਹੜਾ ਜੰਗਲ ਆ ਨਾ, ਜੰਗਲ ਜੰਗਲ ਨੂੰ ਇੱਕ ਤੀਲੀ ਲਾ ਦਿਓ, ਉਹਨੇ ਜੰਗਲ ਹੀ ਫੂਕ ਦੇਣਾ। ਸਾਨੂੰ ਆਂਦੇ ਨਾ ਦੋ ਪਰਸੈਂਟ, ਸਾਡੇ ਗੁਰੂ ਮਹਾਰਾਜ ਨੇ ਕਿਹਾ ਵੀ ਜਿਹੜਾ ਇੱਕ ਆ ਉਹ ਸਵਾ ਲੱਖ ਆ, ਜਿਹੜਾ ਦੋ ਆ ਢਾਈ ਲੱਖ ਫੌਜ ਸਾਡੀ। ਵੀ ਜਦੋਂ ਵੀ ਕੋਈ ਆਉਂਦੀ ਆਫਤ ਆ ਤੇ ਕਿਉਂਕਿ ਸਿੱਖ ਹੀ ਅੱਗੇ ਹੁੰਦਾ ਵਾ, ਵੀ ਸਿੱਖਾਂ ਨੂੰ ਮਾੜਾ ਆਂਦੀ ਨਾ ਦਿੱਲੀ, ਸਿੱਖ ਹੀ ਅੱਗੇ ਹੁੰਦਾ। ਜਦੋਂ ਤੁਹਾਡੇ ਕੋਈ ਕਾਲ ਦਿੱਲੀ, ਕੋਈ ਇੱਧਰਲੀ ਸਾਈਡ ਕਾਲ ਪੈਂਦਾ ਵਾ, ਗਾਜ਼ੀਆਬਾਦ ਜਾਂ ਹੜ੍ਹਾਂ ਪੀੜਤ, ਸਰਕਾਰ ਬਾਅਦ ਚੋਂ, ਸਿੱਖ ਪਹਿਲਾਂ ਪਹੁੰਚਦੇ। ਖਾਲਸਾ ਏਡ ਸਭ ਤੋਂ ਇੱਕ ਨੰਬਰ 'ਤੇ ਆ, ਜਿਹੜੀ ਕਿਤੇ ਵੀ ਕੋਈ ਮੈਡੀਸਿਨ ਹੋ ਗਈ, ਕੋਈ ਵੀ ਇਹ ਨਹੀਂ ਵੇਂਦੇ foreign abroad, A to Z ਪਹਿਲਾਂ ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਪਹਿਲਾਂ ਪਹੁੰਚ ਜਾਂਦੇ ਸਰਕਾਰਾਂ ਤੋਂ ਪਹਿਲਾਂ। ਅਤੇ ਉਦੋਂ ਜਦੋਂ ਹਰੀਕੇ ਵਾਲਾ ਬੰਨ੍ਹ ਮੈਂ ਆਪ ਵੇਖਿਆ, ਸਰਕਾਰਾਂ ਨੇ ਵੀ ਤੇਲ ਭੇਜਿਆ ਸੀ, ਟਰੈਕਟਰਾਂ 'ਚ ਤੇਲ ਪਾਉਣਾ ਵਾ, ਪਰ ਸਰਕਾਰਾਂ ਬਾਅਦ ਚੋਂ ਹੀ, ਬਾਬੇ ਪਹਿਲਾਂ ਸੀ।
ਨਾ।
ਇੰਨਾ ਮਤਲਬ ਇੰਨਾ ਬੰਨ੍ਹ ਇਹ ਮੇਰੇ ਹਿਸਾਬ ਨਾਲ ਘੱਟੋ ਘੱਟ ਪੰਦਰਾਂ ਵੀਹ ਪੱਚੀ ਤੀਹ ਦਿਨ ਲੱਗ ਗਏ ਬੰਨ੍ਹ, ਇੰਨਾ ਇੰਨਾ ਪਾਣੀ ਸੀ, ਲਾ ਲਓ ਸਭ ਬਾਬੇ ਇੰਨੇ ਇੰਨੇ ਪਾਣੀ 'ਚ ਸੀ। ਅਤੇ ਆਪਣੇ ਜਿਹੜੇ ਪੇਂਡੂ ਸਭ ਤੋਂ ਅੱਗੇ ਸੀ। ਸ਼ਹਿਰ ਵਾਲੇ ਤਾਂ ਕਈ ਬੰਦੇ ਮੇਰੇ ਵਰਗੇ ਵੇਖਣ ਜਾਂਦੇ ਆ ਨਾ, ਪਿੰਡਾਂ ਵਾਲੇ ਟਰੈਕਟਰ ਟਰਾਲੀਆਂ ਉਹਨਾਂ ਨਹੀਂ ਪਰਵਾਹ ਕੀਤੀ ਵੀ ਸਾਡੇ ਘਰੇ ਉਹ ਮੱਝਾਂ ਵਾ, ਭੁੱਖੀਆਂ ਵਾ, ਪੱਠੇ ਪਾਉਣੇ ਆ। ਉਹਨਾਂ ਇਹ ਵੇਖਿਆ ਵੀ ਅਸੀਂ ਬੰਨ੍ਹ ਬੰਨ੍ਹਣਾ, ਹਰੀਕੇ ਵਾਲਾ ਬੰਨ੍ਹ ਬੰਨ੍ਹਿਆ। ਤੁਸੀਂ ਵੇਖੀ ਸਾਰਿਆਂ ਨੇ YouTube 'ਤੇ ਨਿੱਕੀਆਂ ਨਿੱਕੀਆਂ ਕੀਤੀਆਂ। ਇਹ ਅੱਜ ਕੱਲ੍ਹ ਬਹੁਤ, ਹੁਣ ਅੱਜ ਦਾ ਮੌਸਮ ਵੇਖੋ ਵੀ ਅੱਜ ਵੀ ਥੋੜ੍ਹੀ ਥੋੜ੍ਹੀ ਬੱਦਲਵਾਈ ਹੈਗੀ ਆ, ਪਰ ਹੜ੍ਹਾਂ ਪੀੜਤਾਂ ਹੁਣ ਵੇਖੋ ਡੰਗਰਾਂ ਨੂੰ ਹੈ ਨਾ ਚਾਰਾ ਕਿੱਥੋਂ ਹੈ ਨਾ, ਉਹ ਹੈਲੀਕਾਪਟਰਾਂ ਹੀ ਸੁੱਟਣ ਦੇ ਹੈ ਨਾ ਡੰਗਰਾਂ ਨੂੰ ਚਾਰਾ। ਚਲੋ ਮੰਨ ਲਓ ਬੰਦੇ ਚਲੋ ਗੁਰਦੁਆਰੇ ਲੰਗਰ ਖਾ ਲੈਣਗੇ ਹੈ ਨਾ, ਕੋਈ ਸਹੂਲਤ ਆ ਜੂਗੀ। ਸਰਕਾਰਾਂ ਨੂੰ ਤਾਂ ਭੁੱਲ ਹੀ ਜਾਓ ਨਾ, ਸਰਕਾਰਾਂ ਨੂੰ ਸਹੂਲਤ ਜਿੰਨਾ ਤੱਕ ਸਰਕਾਰਾਂ ਨੂੰ ਉਹਨਾਂ ਤੱਕ ਬੰਦੇ ਦੇ ਘਰ ਦੇ ਸਾਰਾ ਪਾਣੀ ਵੜ ਜਾਂਦਾ, ਸਾਰਾ ਕੁਝ ਗਿੱਲਾ ਹੋ ਜਾਂਦਾ। ਇਸ ਕਰਕੇ ਬੇਨਤੀ ਆ ਵੀ ਹੜ੍ਹਾਂ ਪੀੜਤਾਂ ਨਹੀਂ ਸਰਕਾਰਾਂ ਨੂੰ ਪਹਿਲਾਂ, ਕਿਉਂਕਿ ਇਹ ਚੀਜ਼ਾਂ ਬਜਟ ਸਾਈਡ 'ਤੇ ਕਰਨੇ ਚਾਹੀਦੇ। ਜਿੱਦਾਂ ਹੁਣ ਐਸ ਜੀ ਪੀ ਸੀ ਦਾ ਬਜਟ, ਧਰਮ ਪ੍ਰਚਾਰ ਕਮੇਟੀ ਦਾ ਉਹਨਾਂ ਦਾ ਬਜਟ ਹੁੰਦਾ ਹਰ ਪਰ ਉਹ ਵੀ ਐਸ ਜੀ ਪੀ ਸੀ ਵੀ ਹੁਣ ਵੇਖੋ ਉੱਧਰ ਆਪਣੇ ਸੁਲਤਾਨਪੁਰ ਗਿਆ, ਹੁਣ ਦਸ ਸ਼ਤਾਬਦੀਆਂ ਆ ਜਾਣੀਆਂ, ਉਹ ਬਜਟ ਹੁੰਦਾ। ਸਰਕਾਰਾਂ ਨੂੰ ਵੀ ਚਾਹੀਦਾ ਜਦੋਂ ਹੜ੍ਹ ਪੀੜਤ, ਬਾੜ ਪੀੜਤਾਂ, ਕੋਈ ਡੰਗਰਾਂ ਲਈ ਕੋਈ ਚਾਰਾ, ਇਹ ਸਾਰੇ ਸਹੂਲਤਾਂ ਕਰਨੀਆਂ ਚਾਹੀਦੀਆਂ ਜਦੋਂ ਹੜ੍ਹਾਂ ਬਾੜ ਪੀੜਤਾਂ ਆਉਂਦੀਆਂ ਆਪਣੇ। ਹੁਣ ਹਰੀਕੇ ਵਾਲਾ ਪਾਣੀ ਐ ਪੂਰਾ ਫੁੱਲ ਜਾਣ ਡਿਆ ਵੀ ਏ ਟੂ ਜ਼ੈਡ, ਸਾਰੇ ਉਹਦੇ ਦਸ ਬਾਰਾਂ ਦਰ ਸਾਰੇ ਖੋਲ੍ਹਤੇ, ਕਿਉਂਕਿ ਜਦੋਂ ਪਾਣੀ ਇੱਧਰਲੀ ਸਾਈਡ ਇਕੱਠਾ ਹੋ ਜਾਂਦਾ ਫਿਰ ਮੁਸ਼ਕਲ ਆਉਂਦੀ, ਉਹ ਫਿਰ ਥੋੜ੍ਹੇ ਥੋੜ੍ਹੇ ਤਾਂ ਚੁੱਕਣੇ ਪਏ ਜਿਹੜਾ ਪਾਣੀ ਤੁਰਿਆ ਜਾਵੇ ਨਾਲ। ਪਿਛਲੀ ਵਾਰੀ ਤਾਂ ਬੜਾ ਹੀ ਆਪਣਾ ਆਪਣੇ ਮਾਝੇ 'ਚ ਜ਼ਿਆਦਾ ਹੀ ਨੁਕਸਾਨ ਹੋ ਚੱਲਿਆ ਸੀ, ਪਰ ਜਿਹੜੇ ਸੰਤ ਮਹਾਂਪੁਰਸ਼ ਮਹਾਂਪੁਰਸ਼ਾਂ ਨੇ ਅੱਗੇ ਆ ਕੇ ਸਾਰਿਆਂ ਦੀ ਬਾਂਹ ਫੜੀ, ਕਿਉਂਕਿ ਸਰਕਾਰਾਂ ਨੂੰ ਪਹਿਲਾਂ ਬਜਟ ਆਹ ਨੋਟੀਫਿਕੇਸ਼ਨ ਦਿਓ, ਪਹਿਲਾਂ ਆਹ ਕਰੋ ਸਾਈਨ, ਕਿੰਨਾ ਪ੍ਰੋਸੈਸ ਕਾਰ ਵੀ ਡਾਕੂਮੈਂਟ ਹੀ ਨਹੀਂ ਉਹਨਾਂ ਦੇ ਪੂਰੇ ਹੁੰਦੇ ਤੇ ਉਹਨਾਂ ਆਉਣਾ ਕੀ ਹੈ। ਇਸ ਕਰਕੇ ਜਿਹੜੇ ਜਿੰਨੇ ਜਿਹੜੇ ਕੰਮ ਸਰਕਾਰਾਂ ਨੇ ਕਰਨੇ, ਉਹ ਸਾਡੇ ਬਾਬੇ ਸੰਤ ਮਹਾਂਪੁਰਸ਼ ਉਦਾਸੀਨ ਕਰ ਰਹੇ ਨੇ, ਨਾਨਕਸਰ ਵਾਲੇ ਸਾਰੇ ਮਹਾਂਪੁਰਸ਼ ਕਰ ਰਹੇ ਨੇ ਜੋ ਸਿੱਖ ਧਰਮ ਨਾਲ ਬਿਲੋਂਗ ਕਰਦੇ ਨੇ। ਤੇ ਸਰਕਾਰਾਂ ਨਿਕੰਮੀਆਂ ਫੇਲ ਹੋ ਰਹੀਆਂ ਨੇ, ਨਾ ਉਹਨੂੰ ਸਰਕਾਰੀ ਨੌਕਰੀ ਮਿਲਦੀ, ਪ੍ਰਾਈਵੇਟ ਮੁੰਡੇ ਲੱਗ ਰਹੇ ਨੇ। ਤੇ ਸਾਡਾ ਅੱਜ ਦਾ ਟੌਪਿਕ ਇਹ ਵੀ ਹੜ੍ਹਾਂ ਬਾੜ ਪੀੜਤਾਂ ਜਿਹੜਾ ਅੱਜ ਕੱਲ੍ਹ ਮੌਸਮ, ਕਿਉਂਕਿ ਪਹਿਲਾਂ ਸੜਕਾਂ ਖਰਾਬ, ਟੋਟੇ ਪੈ ਜਾਂਦੇ ਨੇ, ਕਿਉਂਕਿ ਨੁਕਸਾਨ ਹੀ ਆ ਰੇਹੜੀਆਂ ਵਾਲਿਆਂ ਦਾ, ਕੋਈ ਆਲੂ ਗੰਢਿਆਂ, ਸੇਬ ਕੇਲਿਆਂ, ਕਿਉਂਕਿ ਉਹਨਾਂ ਜਿਹੜੀਆਂ ਜਿਹੜੀਆਂ ਰੇਹੜੀਆਂ ਸੜਕ ਦੇ ਕਿਨਾਰੇ ਲਾਉਣੀਆਂ, ਉਹ ਕਿੱਦਾਂ ਲਾਉਣਗੇ? ਨਾ ਕਈਆਂ ਤਰਪਾਲ ਦੇ ਪੈਸੇ ਨਹੀਂ ਹੈਗੇ, ਹੈ ਨਾ, ਕਿਉਂਕਿ ਨਿੱਕੇ ਮੋਟੇ ਕੰਮ ਮੁਸ਼ਕਲ ਹੋ ਜਾਂਦੇ, ਜਿੰਨਾ ਦਿਹਾੜੀ ਮਜ਼ਦੂਰ ਜਾਣਾ, ਸਾਈਕਲਾਂ 'ਤੇ ਜਾਂਦੇ ਕਈ ਮੇਰੇ ਵੀਰ, ਮਿਸਤਰੀ ਸਾਈਕਲਾਂ 'ਤੇ ਜਾਂਦੇ ਆ, ਉਹ ਜੇ ਮੀਂਹ ਪਊਗਾ ਤਾਂ ਗਿੱਲੇ ਹੋ ਜਾਣਗੇ, ਮੋਬਾਇਲ ਉਹਨਾਂ ਕੋਲ ਹੁੰਦੇ ਆ। ਇਹ ਬੜੀ ਮੁਸ਼ਕਲ ਹੁੰਦੀ, ਕਿਉਂਕਿ ਅੱਜ ਭਾਦੋਂ ਚੜ੍ਹ ਗਿਆ, ਸੰਗਰਾਂਦ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਮਹਾਰਾਜ ਸਾਰਿਆਂ ਲਈ ਖੁਸ਼ੀਆਂ, ਸੁੱਖ, ਸ਼ਾਂਤੀ, ਚੜ੍ਹਦੀ ਕਲਾ ਦਾ ਮਹੀਨਾ ਬਤੀਤ ਕਰਾਵੇ ਆ ਸੰਗਰਾਂਦ ਦਾ ਮਹੀਨਾ। ਜਿਹੜੇ ਮੇਰੇ ਵੀਰ ਗੁਰਦੁਆਰੇ ਨਹੀਂ ਜਾਂਦੇ, ਮਹੀਨੇ ਮੱਸਿਆ ਜਾਂਦੇ, ਉਹ ਅੱਜ ਹੀ ਚੱਲ ਜਾਣ। ਡੇਲੀ ਟਾਈਮ ਕੱਢਿਆ ਕਰੋ ਭਰਾ। ਰੋਟੀ ਪਾਣੀ ਚਾਹ ਦੀ ਫਿਕਰ ਆ ਨਾ ਆਪਾਂ ਨੂੰ ਵੀ ਖਾਣਾ ਹੈ ਨਾ, ਨਾਸ਼ਤਾ ਖਾਣਾ, ਇੱਦਾਂ ਪੰਜ ਦੋ ਮਿੰਟ ਘਰੇ ਹੀ ਬਾਣੀ ਲਾ ਛੱਡਿਆ ਕਰੋ, ਵਿਹਲੇ ਟਾਈਮ ਫਰੀ ਹੋ ਕੇ ਚੌਵੀ ਘੰਟੇ ਬਾਣੀ ਚੱਲੀ ਜਾਵੇ, ਪੀ ਟੀ ਸੀ ਨੂੰ ਸਿਮਰਨ ਤੋਂ, ਨਹੀਂ ਤਾਂ ਸਪੀਕਰ ਲਿਆ ਛੱਡੋ। ਇਹ ਚੀਜ਼ਾਂ ਬਾਬਾ ਪਿੰਦਰਪਾਲ ਦੀ ਗੱਲ ਸੁਣਿਆ ਕਰੋ, ਉਹ ਆਂਦਾ ਵੀ ਬਾਣੀ ਅਸਰ ਕਰਦੀ, ਚੱਲੀ ਜਾਂਦਾ ਕਰੋ, ਨਹੀਂ ਵੇਂਦਾ ਕੰਮ ਕਰਦੇ ਜੋ ਅੱਗੇ ਪਿੱਛੇ ਵੀ ਹੁੰਦੇ ਹੋ ਨਾ, ਬਾਣੀ ਚੱਲਦੀ ਰਹਿਣ ਦਿਆ ਕਰੋ। ਅਤੇ ਇਸ ਕਰਕੇ ਸਾਡਾ ਹੜ੍ਹਾਂ ਬਾੜਾਂ ਪੀੜਤਾਂ ਇਹ ਵੀ ਸਰਕਾਰ ਨੂੰ ਵੀ ਅੱਗੇ ਆਉਣਾ ਚਾਹੀਦਾ। ਸਾਡੇ ਮਹਾਂਪੁਰਸ਼, ਸੰਤ ਮਹਾਂਪੁਰਸ਼ ਉਦਾਸੀਨ ਸਭ ਤੋਂ ਅੱਗੇ ਹੁੰਦੇ ਨੇ, ਅਤੇ ਅਸੀਂ ਉਹਨਾਂ ਦੀ ਜਦੋਂ ਪੇਂਡੂ ਪੇਂਡੂ ਸਾਰੇ ਸਾਰੇ ਅਸੀਂ ਉਹਨਾਂ ਦੀ ਬਾਂਹ ਫੜਦੇ ਨੇ। ਅਤੇ ਫਿਰ ਹਰੀਕੇ ਦਰਿਆ ਬਹੁਤ ਜ਼ਿਆਦਾ ਪਾਣੀ ਆ ਚੁੱਕਾ ਵਾ, ਰੱਬ ਨਾ ਕਰੇ ਬਿਆਸ ਵਾਲਾ ਦਰਿਆ, ਪ੍ਰਯਾਗਰਾਜ, ਜਿੱਥੇ ਜਿੱਥੇ ਹਿੰਦੂਆਂ ਦਾ ਸਭ ਤੋਂ ਵੱਡਾ ਪਾਵਨ ਅਤੇ ਪਵਿੱਤਰ ਪ੍ਰਯਾਗਰਾਜ, ਜਿੱਥੋਂ ਕੁੰਭ ਦਾ ਮੇਲਾ, ਹੁਣ ਜਾ ਕੇ ਵੇਖੋ ਕਿੰਨਾ ਪਾਣੀ ਆ ਗਿਆ ਉੱਥੇ, ਜਿੱਥੇ ਉਹ ਇਸ਼ਨਾਨ ਕੀਤਾ ਸੀ। ਇੱਦਾਂ ਹੀ ਸਾਰਾ ਜਦੋਂ ਝਰਨੇ ਝੁਰਨੇ ਪਹਾੜਾਂ 'ਚ ਪਾਣੀ ਆਉਂਦਾ ਵਾ ਹੌਲੀ ਹੌਲੀ, ਜਿੱਦਾਂ ਹੁਣ ਘਰੇ ਆਪਾਂ ਚਾਹ ਬਣਾਉਂਦੇ ਹਾਂ ਨਾ, ਚਾਹ ਦੇ ਜਦੋਂ ਧੂੰਆਂ ਉੱਡਦਾ ਨਾ, ਉਹ ਜਦੋਂ ਹੁਣ ਵੇਖੋ ਲੱਖਾਂ ਕਰੋੜਾਂ ਘਰੇ ਸਵੇਰੇ ਚਾਹ ਬਣਦੀ, ਉਹ ਧੂੰਆਂ ਨਿੱਕਾ ਨਿੱਕਾ ਉੱਡਦਾ ਨਾ, ਉਹ ਜਾ ਕੇ ਉੱਤੇ ਇਕੱਠਾ ਹੋ ਜਾਂਦਾ। ਜਦੋਂ ਇਕੱਠਾ ਹੋ ਕੇ ਜ਼ਿਆਦਾ ਹੋ ਜਾਂਦਾ ਵਾ, ਹੱਦੋਂ ਜ਼ਿਆਦਾ, ਅਤੇ ਫਿਰ ਉਹ ਮੀਂਹ ਦਾ ਰੂਪ ਧਾਰ ਕੇ ਫਿਰ ਧਰਤੀ 'ਤੇ ਪੈਂਦਾ, ਜਿਹਨੂੰ ਆਪਾਂ ਮੀਂਹ ਰੇਨ ਕਹਿ ਦਿੰਦੇ। ਇਸ ਕਰਕੇ ਸਾਡਾ ਇਹੋ ਮੋਟਿਵ ਟੋਪਿਕ ਸੀ ਕਿ ਅੱਜ ਆਪਾਂ ਮੀਂਹ ਹੜ੍ਹਾਂ ਪੀੜਤਾਂ ਬਾਰੇ ਆਪਾਂ ਗੱਲਬਾਤ ਚਰਚਾ ਕਰੀਏ। ਕੋਈ ਗਲਤੀ ਹੋ ਗਈ ਮਾਫ ਕਰਿਓ, ਅਤੇ ਸਤਿ ਸ਼੍ਰੀ ਅਕਾਲ ਜੀ।